BJP ਨੇ ਕਿਸਾਨਾਂ ਦੇ ਨਾਲ ਜੋ ਧਰੋਹ ਕਮਾਇਆ ਆ, ਜੋ ਵਾਅਦਾ ਖਿਲਾਫੀ ਕੀਤੀ ਹੈ ਔਰ ਜਿਸ ਤਰੀਕੇ ਦੇ ਨਾਲ ਕਿਸਾਨ ਐਜੀਟੇਸ਼ਨ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ ਹੈ, ਕਿ ਸਭ ਤੋਂ ਵੱਡਾ ਮੁੱਦਾ ਜਿਹੜਾ ਆ ਪੰਜਾਬ ਦੇ ਵਿੱਚ, ਕਿਉਂਕਿ ਖੇਤੀ ਪ੍ਰਧਾਨ ਸੂਬਾ ਆ, ਸਭ ਤੋਂ ਵੱਡਾ ਮੁੱਦਾ ਇਹ ਬਣਿਆ ਹੋਇਆ ਆ।
ਜੀ ਜੀ ਹੂੰ ਜੀ ਹੂੰ
ਨਾ ਐਮਐਸਪੀ ਦਿੱਤੀ ਹੈ, ਨਾ ਜਿਹੜੇ ਉਹ ਕਾਲੇ ਕਾਨੂੰਨ ਸੀ ਉਹਨਾਂ ਦਾ ਨੋਟੀਫਿਕੇਸ਼ਨ ਕੀਤਾ ਆ, ਨਾ ਹੀ ਕਿਸਾਨਾਂ ਦੀ ਆਮਦਨ ਦੁੱਗਣੀ ਕੀਤੀ ਹੈ, ਨਾ ਸਵਾਮੀਨਾਥਨ ਕਮਿਸ਼ਨ ਦੀਆਂ ਰਿਪੋਰਟਾਂ ਲਾਗੂ ਕੀਤੀਆਂ ਨੇ। ਹਰ ਥਾਂ ਤੋਂ ਮੋਦੀ ਦੀ ਸਰਕਾਰ ਭੱਜੀ ਹੈ ਔਰ ਜਿਹੜਾ ਉਹਨਾਂ ਦਾ ਕਾਰਪੋਰੇਟ ਹਾਊਸਾਂ ਨੂੰ ਫਾਇਦਾ ਪਹੁੰਚਾਉਣ ਦਾ ਏਜੰਡਾ ਆ, ਉਹਦੇ ਤੇ ਉਹ ਕਾਇਮ ਹੈਗੇ ਆ।
ਜੀ
ਅਡਾਨੀ ਤੇ ਅੰਬਾਨੀ ਨੂੰ ਫਾਇਦਾ ਪਹੁੰਚਾਉਣਾ ਹੈ ਕਿ ਇਹਨਾਂ ਚੋਣਾਂ ਨੂੰ ਕਿਸੇ ਵੀ ਤਰੀਕੇ ਨਾਲ ਜਿੱਤ ਕੇ ਦੇਸ਼ ਦੇ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਦਿੱਤੇ ਸੰਵਿਧਾਨ ਨੂੰ ਖਤਮ ਕਰਨਾ ਹੈ, ਦੇਸ਼ ਦੇ ਲੋਕਤੰਤਰ ਨੂੰ ਖਤਮ ਕਰਨਾ ਹੈ ਔਰ ਦੇਸ਼ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਡਿਕਟੇਟਰ ਦੇ ਰੂਪ ਦੇ ਵਿੱਚ ਜੋ ਹੈ ਉਹ ਇੱਥੇ ਰਾਜ ਕਰਨਾ ਹੈ।
ਜੀ
ਦੋ ਸਾਲਾਂ ਦੇ ਵਿੱਚ ਜਿੰਨਾ ਮਤਲਬ ਮਾੜਾ ਹਾਲ ਇਸ ਸਰਕਾਰ ਦਾ ਹੋਇਆ, ਅੱਜ ਤੱਕ ਦੇ ਆਜ਼ਾਦੀ ਦੇ ਇਤਿਹਾਸ ਦੇ ਵਿੱਚ ਇੰਨੇ ਥੋੜੇ ਸਮੇਂ ਦੇ ਵਿੱਚ ਕੋਈ ਸਰਕਾਰ ਨਹੀਂ ਪਿੱਟੀ ਹੈਗੀ।
ਜੀ
ਲੋਕ ਕਈ ਤਾਂ ਆਪਣੇ ਮੂੰਹ ਤੇ ਥੱਪੜ ਮਾਰ ਕੇ ਕਹਿ ਰਹੇ ਨੇ ਕਿ ਸਾਡੇ ਤੋਂ ਗਲਤੀ ਹੋਈ ਹੈ, ਕਈ ਆਪਣੇ ਆਪ ਨੂੰ ਆਪ ਹੀ ਕਹਿ ਰਹੇ ਨੇ ਕਿ ਸਾਡੇ ਤੋਂ ਗਲਤੀ ਹੋਈ ਹੈ।
ਹੂੰ ਹੂੰ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ Rozana Times ਤੇ ਮੈਂ ਰਜਿੰਦਰ ਭੱਟ। ਅੱਜ ਡਾਕਟਰ ਅਮਰ ਸਿੰਘ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਟਿਕਟ ਮਿਲਣ ਤੋਂ ਬਾਅਦ ਸ਼ਹੀਦਾਂ ਦੀ ਧਰਤੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਏ ਨੇ। ਗੱਲਬਾਤ ਕਰਾਂਗੇ ਉਹਨਾਂ ਦੇ ਨਾਲ, ਕੁਲਜੀਤ ਸਿੰਘ ਨਾਗਰਾ ਤੇ ਰਣਦੀ ਰਣਦੀਪ ਸਿੰਘ ਨਾਭਾ ਵੀ ਉਹਨਾਂ ਦੇ ਨਾਲ ਨੇ, ਗੱਲਬਾਤ ਵੀ ਕਰਾਂਗੇ। ਕੁਲਜੀਤ ਸਿੰਘ ਨਾਗਰਾ ਨਾਗਰਾ ਸਾਹਿਬ, ਕਿਵੇਂ ਦਾ ਮਾਹੌਲ ਹੈ, ਕਿਹੜੇ ਮੁੱਦਿਆਂ ਨੂੰ ਲੈ ਕੇ ਲੋਕ ਸਭਾ ਚੋਣਾਂ ਦੇ ਜਿਹੜੀ ਕਿ ਤੁਸੀਂ ਵੋਟ ਮੰਗ ਰਹੇ ਹੋ ਪਿੰਡਾਂ ਦੇ ਵਿੱਚ ਜਾ ਕੇ?
ਡਾਕਟਰ ਸਾਹਿਬ ਦੀ ਜਦੋਂ ਪਾਰਟੀ ਨੇ ਟਿਕਟ ਕਲੀਅਰ ਕੀਤੀ ਹੈ, ਉਸ ਤੋਂ ਬਾਅਦ ਅੱਜ ਸ਼ਹੀਦਾਂ ਦੀ ਇਸ ਪਵਿੱਤਰ ਧਰਤੀ ਤੇ ਜੋ ਹੈ ਉਹ ਪਰਮਾਤਮਾ ਅੱਗੇ ਅਰਦਾਸ ਕਰਨ ਕਿ ਸੱਚੇ ਪਾਤਸ਼ਾਹ ਇਸ ਚੋਣ ਦੇ ਵਿੱਚ ਬਲ ਬਖਸ਼ੋ ਔਰ ਕਾਮਯਾਬੀ ਬਖਸ਼ੋ, ਅਰਦਾਸ ਕਰਕੇ ਆਏ ਆ।
ਜੀ
ਹਮੇਸ਼ਾ ਦੀ ਤਰ੍ਹਾਂ ਜਿਵੇਂ ਪਹਿਲਾਂ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਆਪਣਾ ਨਾ ਸਿਰ ਝੁਕਾ ਕੇ ਅਰਦਾਸ ਕਰਕੇ ਤੁਰੀਦਾ।
ਹੂੰ
ਸੋ ਜਿੱਥੋਂ ਤੱਕ ਮੁੱਦਿਆਂ ਦੀ ਗੱਲ ਹੈ, ਮੁੱਦੇ ਦੇਖੋ ਬੜੀ ਕਲੀਅਰ ਗੱਲ ਹੈ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਜਿਹੜਾ ਹੈਗਾ ਆ, ਜੋ ਮੋਦੀ ਸਰਕਾਰ ਨੇ, BJP ਨੇ ਕਿਸਾਨਾਂ ਦੇ ਨਾਲ ਜੋ ਧਰੋਹ ਕਮਾਇਆ ਆ, ਜੋ ਵਾਅਦਾ ਖਿਲਾਫੀ ਕੀਤੀ ਹੈ ਔਰ ਜਿਸ ਤਰੀਕੇ ਦੇ ਨਾਲ ਕਿਸਾਨ ਐਜੀਟੇਸ਼ਨ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ ਹੈ, ਸ਼ਹਾਦਤਾਂ ਹੋਈਆਂ ਨੇ ਸਾਢੇ ਸੱਤ ਸੌ ਤੋਂ ਵੱਧ, ਤੇ ਹੁਣ ਫੇਰ ਸਾਡਾ ਜਿਹੜਾ ਸੰਵਿਧਾਨਕ ਹੱਕ ਹੈਗਾ ਆ ਕਿਸੇ ਵੀ ਥਾਂ ਤੇ ਜਾ ਕੇ ਆਪਣਾ ਪ੍ਰੋਟੈਸਟ ਕਰਨ ਦਾ, ਜਿਹੜਾ ਸਾਨੂੰ ਹਰਿਆਣੇ ਤੇ ਪੰਜਾਬ ਦੇ ਬਾਰਡਰ ਦੇ ਉੱਤੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕਿੱਲਾਂ ਵਿਛਾ ਕੇ, ਵੱਡੇ ਵੱਡੀਆਂ ਆਰਸੀਸੀ ਦੀਆਂ ਕੰਧਾਂ ਕਰਕੇ ਔਰ ਗੋਲੀਆਂ ਚਲਾ ਕੇ, ਹੱਥ ਗੋਲੇ ਚਲਾ ਕੇ, ਅਥਰੂ ਗੈਸ ਚਲਾ ਕੇ ਜਿਸ ਤਰੀਕੇ ਦੇ ਨਾਲ ਕਿਸਾਨੀ ਦਾ ਔਰ ਮਜ਼ਦੂਰ ਕਲਾਸ ਹੈ ਜਿਹੜੀ, ਉਹਦਾ ਘਾਣ ਕੀਤਾ ਆ।
ਜੀ ਜੀ ਹੂੰ ਜੀ ਹੂੰ ਜੀ ਹੂੰ
ਇਹ ਕੋਈ ਭੁੱਲ ਨਹੀਂ ਰਿਹਾ ਪੰਜਾਬ 'ਚ। ਔਰ ਤੁਸੀਂ ਦੇਖ ਰਹੇ ਹੋ ਕਿ ਸਭ ਤੋਂ ਵੱਡਾ ਮੁੱਦਾ ਜਿਹੜਾ ਆ ਪੰਜਾਬ ਦੇ ਵਿੱਚ, ਕਿਉਂਕਿ ਖੇਤੀ ਪ੍ਰਧਾਨ ਸੂਬਾ ਆ, ਸਭ ਤੋਂ ਵੱਡਾ ਮੁੱਦਾ ਇਹ ਬਣਿਆ ਹੋਇਆ ਆ।
ਜੀ
ਨਾ ਐਮਐਸਪੀ ਦਿੱਤੀ ਹੈ, ਨਾ ਜਿਹੜੇ ਉਹ ਕਾਲੇ ਕਾਨੂੰਨ ਸੀ ਉਹਨਾਂ ਦਾ ਨੋਟੀਫਿਕੇਸ਼ਨ ਕੀਤਾ ਆ, ਨਾ ਹੀ ਕਿਸਾਨਾਂ ਦੀ ਆਮਦਨ ਦੁੱਗਣੀ ਕੀਤੀ ਹੈ, ਨਾ ਸਵਾਮੀਨਾਥਨ ਕਮਿਸ਼ਨ ਦੀਆਂ ਰਿਪੋਰਟਾਂ ਲਾਗੂ ਕੀਤੀਆਂ ਨੇ। ਹਰ ਥਾਂ ਤੋਂ ਮੋਦੀ ਦੀ ਸਰਕਾਰ ਭੱਜੀ ਹੈ ਔਰ ਜਿਹੜਾ ਉਹਨਾਂ ਦਾ ਕਾਰਪੋਰੇਟ ਹਾਊਸਾਂ ਨੂੰ ਫਾਇਦਾ ਪਹੁੰਚਾਉਣ ਦਾ ਏਜੰਡਾ ਆ, ਉਹਦੇ ਤੇ ਉਹ ਕਾਇਮ ਹੈਗੇ ਆ।
ਜੀ
ਅਡਾਨੀ ਤੇ ਅੰਬਾਨੀ ਨੂੰ ਫਾਇਦਾ ਪਹੁੰਚਾਉਣਾ ਹੈ। ਔਰ ਉਹਨਾਂ ਦਾ ਜਿਹੜਾ ਉਸ ਤੋਂ ਵੀ ਉੱਪਰ ਇੱਕ ਜਿਹੜੀ ਗੱਲ ਹੈਗੀ ਹੈ ਕਿ ਇਹਨਾਂ ਚੋਣਾਂ ਨੂੰ ਕਿਸੇ ਵੀ ਤਰੀਕੇ ਨਾਲ ਜਿੱਤ ਕੇ ਦੇਸ਼ ਦੇ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਦਿੱਤੇ ਸੰਵਿਧਾਨ ਨੂੰ ਖਤਮ ਕਰਨਾ ਹੈ, ਦੇਸ਼ ਦੇ ਲੋਕਤੰਤਰ ਨੂੰ ਖਤਮ ਕਰਨਾ ਹੈ ਔਰ ਦੇਸ਼ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਡਿਕਟੇਟਰ ਦੇ ਰੂਪ ਦੇ ਵਿੱਚ ਜੋ ਹੈ ਉਹ ਇੱਥੇ ਰਾਜ ਕਰਨਾ, ਜਿਹਦੇ ਵਿੱਚ ਕਿਸੇ ਦੀ ਆਵਾਜ਼ ਆਜ਼ਾਦ ਰੂਪ ਦੇ ਵਿੱਚ ਉੱਠ ਨਾ ਸਕੇ ਔਰ ਹਰੇਕ ਵਿਅਕਤੀ ਨੂੰ ਜਿਹੜੇ ਉਹ ਜਿਵੇਂ ਚਾਹਣਗੇ ਚਾਈਨਾ ਵਾਂਗੂ, ਨਾਰਥ ਕੋਰੀਆ ਵਾਂਗੂ, ਰੂਸ ਵਾਂਗੂ, ਉਸ ਤਰ੍ਹਾਂ ਚਲਾਇਆ ਕਰਨਗੇ।
ਜੀ ਨਗਰ ਸਾਹਿਬ, ਜੇਕਰ ਗੱਲ ਕਰੀਏ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਆ, ਸੱਤਾ ਵਿੱਚ ਆਏ ਸੀ ਪਹਿਲਾਂ ਬਦਲਾਅ ਦੇ ਨਾਅਰੇ ਨੂੰ ਲੈ ਕੇ ਬਾਨਵੇਂ ਸੀਟਾਂ ਲੋਕਾਂ ਨੇ ਦਿੱਤੀਆਂ। ਹੁਣ ਆਮ ਆਦਮੀ ਪਾਰਟੀ ਦੀ ਵੀ ਜੇ ਗੱਲ ਕਰੀਏ, ਕਾਰਜਸ਼ੈਲੀ ਸਾਹਮਣੇ ਲੋਕਾਂ ਦੇ ਸਾਹਮਣੇ ਆ, ਕਿਵੇਂ ਦੇਖਦੇ ਹੋ?
ਦੇਖੋ, ਦੋ ਸਾਲਾਂ ਦੇ ਵਿੱਚ ਜਿੰਨਾ ਮਤਲਬ ਮਾੜਾ ਹਾਲ ਇਸ ਸਰਕਾਰ ਦਾ ਹੋਇਆ, ਅੱਜ ਤੱਕ ਦੇ ਆਜ਼ਾਦੀ ਦੇ ਇਤਿਹਾਸ ਦੇ ਵਿੱਚ ਇੰਨੇ ਥੋੜੇ ਸਮੇਂ ਦੇ ਵਿੱਚ ਕੋਈ ਸਰਕਾਰ ਨਹੀਂ ਪਿੱਟੀ ਹੈਗੀ, ਕਿਉਂਕਿ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਵਲਵਲਾ ਸੀਗਾ ਉਹ ਇਹ ਸੀਗਾ ਕਿ ਅਸੀਂ ਨਵੇਂ ਬੰਦੇ ਲਿਆਵਾਂਗੇ, ਉਹ ਨਵੀਂ ਸੋਚ ਦੇ ਨਾਲ ਇੱਕ ਜਿਹੜਾ ਹੈਗਾ ਆ ਨਵਾਂ ਪੰਜਾਬ ਸਿਰਜਣਗੇ।
ਜੀ ਜੀ ਜੀ
ਪਰ ਹੋਇਆ ਉਲਟ। ਉਹਨਾਂ ਨੇ ਤਾਂ ਮਤਲਬ ਇਹੋ ਜਿਹੇ ਕੰਮ ਕੀਤੇ ਕਿ ਲੋਕਾਂ ਨੂੰ ਮਤਲਬ ਲੋਕਾਂ ਨੇ ਉਹਨਾਂ ਨੇ ਜਿਹੜੇ ਕੋਈ ਪੁਰਾਣੇ ਮਾੜੇ ਬੰਦੇ ਸੀ ਉਹਨਾਂ ਨੂੰ ਵੀ ਭੁਲਾਤਾ।
ਜੀ
ਮਤਲਬ ਉਹਨਾਂ ਦੇ ਤਾਂ ਮਤਲਬ ਜੇ ਕਹਿ ਦਈਏ ਨਾ ਵੀ ਅੱਜ ਲੋਕ ਕਈ ਤਾਂ ਆਪਣੇ ਮੂੰਹ ਤੇ ਥੱਪੜ ਮਾਰ ਕੇ ਕਹਿ ਰਹੇ ਨੇ ਕਿ ਸਾਡੇ ਤੋਂ ਗਲਤੀ ਹੋਈ ਹੈ, ਕਈ ਆਪਣੇ ਆਪ ਨੂੰ ਆਪ ਹੀ ਕਹਿ ਰਹੇ ਨੇ ਕਿ ਸਾਡੇ ਤੋਂ ਗਲਤੀ ਹੋਈ ਹੈ।
ਹੂੰ ਹੂੰ
ਅਸਲ 'ਚ ਗੱਲ ਕੀ ਹੈ ਕਿ ਜਦੋਂ ਵੀ ਕੋਈ ਵਿਅਕਤੀ, ਹੁਣ ਤੁਸੀਂ ਇੱਕ ਚੈਨਲ ਦੇ ਨੁਮਾਇੰਦੇ ਹੋ, ਹੁਣ ਤੁਸੀਂ ਇਹ ਮੇਰੇ ਹੱਥ ਦੇ ਵਿੱਚ ਫੜਾ ਦਿਓ
ਹੂੰ ਹੂੰ
ਤੇ ਮੈਂ ਮੈਂ ਇਹਦੇ ਨਾਲ ਜਸ ਇਹਨੂੰ ਜਸਟੀਫਾਈ ਥੋੜਾ ਕਰੂੰਗਾ।
ਜੀ
ਆਖਰਕਾਰ ਤੁਸੀਂ ਕੋਈ ਟ੍ਰੇਨਿੰਗ ਕੀਤੀ ਹੋਊਗੀ, ਤੁਹਾਡਾ ਕੋਈ ਕਿਸੇ ਤਰ੍ਹਾਂ ਦਾ ਪਿਛੋਕੜ ਜਰਨਲਿਜ਼ਮ ਦਾ ਹੋਊਗਾ, ਤੁਹਾਡਾ ਤਜਰਬਾ ਹੋਊਗਾ, ਫਿਰ ਤੁਹਾਨੂੰ ਜਿਹੜਾ ਹੈਗਾ ਆ ਇਹ ਜਿਹੜੀ ਡਾਕ ਟੈਲੀਵਿਜ਼ਨ ਵਾਲਿਆਂ ਨੇ ਜਾਂ ਹੋਰ ਜਿਹੜੇ ਤੁਸੀਂ ਜਿੰਨਾ ਦੋ ਤਿੰਨ ਚੈਨਲ ਹੋਰ ਵੀ ਕਰਦੇ ਹੋ, ਉਹਨਾਂ ਨੇ ਤੁਹਾਨੂੰ ਫਿਰ ਮੁੜ ਕੇ ਮੌਕਾ ਦਿੱਤਾ ਹੋਊਗਾ ਵੀ ਨਹੀਂ ਯਾਰ, ਇਹ ਇੱਕ ਚੰਗਾ ਤਜਰਬੇਕਾਰ ਜਰਨਲਿਸਟ ਹੈਗਾ ਆ, ਇਹਨੂੰ ਮੌਕਾ ਦਿਓ।
ਹੂੰ ਜੀ
ਤੇ ਦੇਖੋ, ਜਦੋਂ ਤੁਸੀਂ ਜਦੋਂ ਤੁਸੀਂ ਗੈਰ ਤਜਰਬੇਕਾਰ ਵਿਅਕਤੀ ਨੂੰ ਡਰਾਈਵਿੰਗ ਸੀਟ ਤੇ ਬਿਠਾਓਗੇ ਤਾਂ ਉਹ ਐਕਸੀਡੈਂਟ ਕਰੂਗਾ।
ਅੱਜ ਇੱਕ ਨਰਿੰਦਰ ਮੋਦੀ ਦੇ ਪ੍ਰਧਾਨ ਮੰਤਰੀ ਦਾ ਬਿਆਨ ਲੱਗਿਆ ਹੈ ਕਿ ਜਿਹੜੀ ਕਿ ਇੰਜ ਲੱਗਦਾ ਕਿ ਕਾਂਗਰਸ ਚੁਰਾਸੀ ਵਾਲੇ ਦਾ ਸਿੱਖਾਂ ਤੋਂ ਬਦਲਾ ਲੈ ਰਹੀ ਹੈ, ਪ੍ਰਧਾਨ ਮੰਤਰੀ ਦਾ ਕਹਿਣਾ ਹੈ ਕਿ ਇੰਜ ਲੱਗਦਾ ਕਿ ਚੁਰਾਸੀ ਦਾ ਜਿਹੜਾ ਬਦਲਾ ਲੈ ਰਹੀ ਹੈ ਸਿੱਖਾਂ ਤੋਂ ਕਾਂਗਰਸ, ਪ੍ਰਧਾਨ ਮੰਤਰੀ ਕਹਿ ਰਹੇ ਜੀ ਗੱਲ।
ਕੀ ਲੱਗਿਆ ਪਿਆ? ਨਹੀਂ, ਨਰਿੰਦਰ ਮੋਦੀ ਸਿੱਖਾਂ ਤੋਂ ਬਦਲਾ ਲੈ ਰਿਹਾ। ਜਿਹੜੀ ਸਿੱਖ ਪਰੰਪਰਾਵਾਂ ਨੇ ਉਹਦੇ ਵਿੱਚ ਸਰਬ ਸਾਂਝੀਵਾਲਤਾ ਆ, ਸਾਰੇ ਧਰਮਾਂ ਤੇ ਸਾਰੇ ਸਾਰੀਆਂ ਜਾਤਾਂ ਦਾ ਸਤਿਕਾਰ ਕਰਨਾ ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਆ।
ਜੀ
ਤੇ ਨਰਿੰਦਰ ਮੋਦੀ ਕਹਿੰਦਾ ਹੈ ਕਿ ਜਿਵੇਂ ਅਸੀਂ ਤਾਂ, ਤੁਸੀਂ ਪਾਕਿਸਤਾਨ ਤੋਂ ਪਤਾ ਨਹੀਂ ਆਏ ਹੋ ਕਿ ਨਹੀਂ ਆਏ, ਅਸੀਂ ਤਾਂ ਪਾਕਿਸਤਾਨ ਤੋਂ ਆਏ ਹਾਂ ਆਜ਼ਾਦੀ ਦੀ ਵੰਡ ਵੇਲੇ।
ਜੀ
ਤੇ ਉੱਥੇ ਜਿਨਾਹ ਕੀ ਕਹਿੰਦਾ ਸੀ? ਕਹਿੰਦਾ ਇਹ ਮੁਸਲਮ ਰਾਜ ਹੈ, ਜਿਹਨੇ ਜ਼ਿਆਦਾ ਮੁਸਲਮਾਨ ਬਣ ਜਾਓ ਜੇ ਇੱਥੇ ਰਹਿਣਾ, ਨਹੀਂ ਤਾਂ ਦੇਸ਼ ਛੱਡ ਕੇ ਚਲੇ ਜਾਓ। ਅਸੀਂ ਹਿੰਦੁਸਤਾਨ ਦੇ ਵਿੱਚ ਕਿਉਂ ਆਏ? ਕਿ ਇਹ ਸਰਬ ਧਰਮ ਦਾ ਸਤਿਕਾਰ ਕਰਨ ਵਾਲਾ ਦੇਸ਼ ਹੋਊਗਾ ਔਰ ਇੱਥੇ ਜਿਹੜਾ ਲੋਕਤੰਤਰ ਹੈ ਉਹਦੇ ਵਿੱਚ ਜਿਹੜੀ ਹੈਗੀ ਹੈ ਸਾਰੀਆਂ ਜਾਤਾਂ ਤੇ ਸਾਰੇ ਧਰਮਾਂ ਦਾ ਸਤਿਕਾਰ ਹੋਊਗਾ, ਬਰਾਬਰ ਦੇ ਹੱਕ ਮਿਲਣਗੇ।
ਜੀ
ਤੇ ਹੁਣ ਤੇ ਨਰਿੰਦਰ ਮੋਦੀ ਤੇ BJP ਤੇ ਆਰਐਸਐਸ ਇਹ ਕਹਿ ਰਹੀ ਹੈ ਕਿ ਹਿੰਦੂ ਰਾਸ਼ਟਰ ਬਣਾਉਣਾ ਹੈ।
ਜੀ
ਤੇ ਕੌਣ ਮਤਲਬ ਬਦਲਾ ਕੌਣ ਲੈ ਲਿਆ? ਜਿਨ੍ਹਾਂ ਨੇ ਦਸ ਲੱਖ ਕੁਰਬਾਨੀਆਂ ਦੇ ਕੇ, ਸ਼ਹਾਦਤਾਂ ਦੇ ਕੇ ਦਸ ਲੱਖ ਕਤਲ ਹੋਇਆ ਵੰਡ ਦੇ ਵਿੱਚ, ਉਸ ਕਤਲ ਤੋਂ ਬਾਅਦ ਇਹ ਹਿੰਦੁਸਤਾਨ ਦੀ ਸਿਰਜਣਾ ਹੋਈ।
ਜੀ
ਤੇ ਅੱਜ ਉਹਨਾਂ ਲੋਕਾਂ ਨੂੰ ਦੁਬਾਰਾ ਇਹ ਅਹਿਸਾਸ ਕਰਾਇਆ ਜਾ ਰਿਹਾ ਕਿ ਤੁਸੀਂ ਜਿਹੜੇ ਹੈਗੇ ਹੋ, ਤੁਸੀਂ ਵੀ ਹੁਣ ਇਹ ਵੀ ਜਿਨਾਹ ਵਾਲੀਆਂ ਗੱਲਾਂ ਕਰਨ ਲੱਗ ਗਿਆ, ਇਹ ਵੀ ਮੁਸਲਿਮ ਲੀਗ ਵਾਲੀਆਂ ਗੱਲਾਂ ਕਰਨ ਲੱਗ ਗਿਆ।
ਜੀ ਨਗਰ ਸਾਹਿਬ,
ਸੋ ਗੱਲ ਤਾਂ ਇਹ ਆ ਵੀ ਬਦਲਾ ਤਾਂ ਨਰਿੰਦਰ ਮੋਦੀ ਲੈ ਰਿਹਾ, ਉਹ ਚਾਹੇ ਸਿੱਖ ਨੇ, ਚਾਹੇ ਮੁਸਲਿਮ ਨੇ, ਚਾਹੇ ਜੈਨੀ ਨੇ, ਚਾਹੇ ਬੋਧੀ ਨੇ, ਚਾਹੇ ਪਾਰਸੀ ਨੇ, ਚਾਹੇ ਉਹ ਕੋਈ ਕੋਈ ਵੀ ਧਰਮ ਹੋਰ ਹੈਗਾ ਆ।
ਲਾਸਟ ਸਵਾਲ ਨਗਰਾ ਸਾਹਿਬ ਨੇ ਕਿ ਦਲ ਬਦਲੂਆਂ ਦਾ ਦੌਰ ਜਾਰੀ ਹੈ ਕਿ ਜਿਵੇਂ ਕਿ ਚੌਧਰੀ ਦੇ ਪਰਿਵਾਰ ਚਲੇ ਗਿਆ, ਕਿਵੇਂ ਦੇਖਦੇ ਹੋ ਕਿ?
ਦੇਖੋ, ਜਿਹੜੇ ਇਹ ਨਾ ਹਮੇਸ਼ਾ ਹੀ ਜਿਹੜੀ ਇਹ ਪਾਰਟੀਆਂ ਦੇ ਵਿੱਚ ਬਦਲਾਅ ਤੇ ਜਿਹੜੇ ਕੁਝ ਲਾਲਚੀ ਕਿਸਮ ਦੇ ਲੋਕ ਹੁੰਦੇ ਨੇ, ਉਹ ਜਿਹੜੇ ਹੈਗੇ ਨੇ ਉਹਨਾਂ ਦਾ ਜਦੋਂ ਲਾਲਚ ਪੂਰਾ ਨਹੀਂ ਹੁੰਦਾ ਤਾਂ ਫਿਰ ਉਹ ਫਿਰ ਉਹ ਆਪਣੇ ਅਹੁਦਿਆਂ ਦੀ ਭੁੱਖ ਦੇ ਵਿੱਚ ਉਹ ਇਹੋ ਜਿਹਾ ਕੰਮ ਕਰਦੇ ਨੇ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਇਹ ਸਨ ਕੁਲਜੀਤ ਸਿੰਘ ਨਾਗਰਾ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜਿਹੜੀ ਕਿ ਅਹੁਦਿਆਂ ਤੇ ਲਾਲਚ ਨੂੰ ਲੈ ਕੇ ਦਲ ਬਦਲੂਆਂ ਵੱਲੋਂ ਆਪਣੀਆਂ ਜਿਹੜੇ ਕਿ ਪਾਰਟੀਆਂ ਛੱਡੀਆਂ ਜਾਂਦੀਆਂ, ਕਿਉਂਕਿ ਪਾਰਟੀ ਵਿੱਚ ਜੋ ਮਾਣ ਤੇ ਸਨਮਾਨ ਕਾਂਗਰਸ ਵੱਲੋਂ ਦਿੱਤਾ ਗਿਆ ਤੇ ਉਹਨਾਂ ਨੂੰ ਭੁੱਲ ਕੇ ਅੱਜ ਉਹ ਕਾਂਗਰਸ ਛੱਡ ਕੇ ਭਾਜਪਾ ਵਿੱਚ ਸ਼ਾਮਲ ਹੋਏ ਨੇ। ਕੈਮਰਾਮੈਨ ਪ੍ਰਿੰਸ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।